ਹੋਣੀ ਹੈ। ਬਹੁਤ ਵਧੀਆ ਜੀ। ਹਾਂਜੀ, ਰਣਜੀਤ ਵੀਰ ਰਣਜੀਤ।
ਸਹਿਜਨੂਰ ਸਿੰਘ ਸਟੇਜ ਤੇ ਆ ਜਾਓ ਜੀ। ਸਹਿਜਨੂਰ ਸਿੰਘ।
ਅਸੀਂ ਜੱਗ ਵਿੱਚ ਦੁਸ਼ਮਣ ਲਲਕਾਰੇ, ਸਵਾ ਲੱਖ ਨਾਲ ਇੱਕ ਲੜਦਾ, ਅਸੀਂ ਜਿਉਂਦੇ ਜੀ ਨਾ ਹਾਰੇ। ਇਹ ਫੌਜ ਗੋਬਿੰਦ ਸਿੰਘ ਦੀ, ਇਹ ਫੌਜ ਗੋਬਿੰਦ ਸਿੰਘ ਦੀ, ਸਿੱਖਾਂ ਦੀ ਸਬਕ ਜੋ ਲੈਂਦਾ ਪੱਲੇ। ਕੋਈ ਬਖਸ਼ ਪਾਤਸ਼ਾਹ ਦੀ, ਸੀ ਸਾਡੇ ਜੋਸ਼ ਇਲਾਹੀ ਰੰਗੇ। ਸਦਾ ਸਿੱਖ ਜਰਨੈਲ ਦੀਆਂ ਜੀ ਰੱਬ ਰੱਖਦਾ ਉੱਚੀਆਂ ਸ਼ਾਨਾਂ, ਸਾਨੂੰ ਵਿਰਸੇ ਵਿੱਚ ਮਿਲੀਆਂ ਖੰਡੇ ਤੇ ਤੀਰ ਕਿਰਪਾਨਾਂ। ਸਾਡੀ ਫਤਿਹ ਅਟਾਲ ਰਹੀ ਤੇ ਸਾਡੇ ਗੁਰੂ ਸਦਾ ਅੰਗ ਸੰਗੇ। ਬਖਸ਼ ਪਾਤਸ਼ਾਹ ਦੀ ਜੀ ਸਾਡੇ ਜੋਸ਼ ਇਲਾਹੀ ਰੰਗੇ। ਹਰ ਪਲ ਨਾਲ ਵਾਹਿਗੁਰੂ ਸਾਡੇ, ਇੱਕ ਸ਼ੌਕ ਸ਼ਹਾਦਤ ਦਾ ਦਿੱਤਾ ਪਾਲ ਵਾਹਿਗੁਰੂ ਸਾਡੇ। ਖੜੇ ਸਿੰਘ ਸੀਨਾ ਤਾਣ ਖੜੇ, ਗੋਲੀ ਛਾਤੀ ਵਿੱਚੋਂ ਲੰਘੇ।
ਕੋਈ ਬਖਸ਼ ਪਾਤਸ਼ਾਹ ਦੀ, ਸਾਡੇ ਜੋਸ਼ ਇਲਾਹੀ ਰੰਗੇ।
ਸਾਡੀ ਜਿਗਰੇ ਮੰਗੇ।
ਬਖਸ਼ ਪਾਤਸ਼ਾਹ ਦੀ, ਸਾਡੇ ਜੋਸ਼ ਇਲਾਹੀ ਰੰਗੇ।
ਸਾਡੀ ਫਤਿਹ ਅਟਾਲ ਰਹੀ ਤੇ ਸਾਡੇ ਗੁਰੂ ਸਦਾ ਅੰਗ ਸੰਗੇ। ਬਖਸ਼ ਪਾਤਸ਼ਾਹ ਦੀ ਜੀ ਸਾਡੇ ਜੋਸ਼ ਇਲਾਹੀ ਰੰਗੇ।
ਆ ਜਾਓ, ਆ ਜਾਓ, ਆਓ, ਆ ਜਾਓ।
ਜਿਹੜਾ ਨਾ ਸ਼ੌਕ ਦਾ ਕਰਦਾ ਹਾਇਓ ਬੱਦਲ ਵਾਂਗੂ ਵਰਦਾ। ਰਾਖੀ ਧੀ ਭੈਣ ਦੀ ਕਰਦਾ, ਠੂਠਾ ਪਾਪੀ ਦੇ ਗਲ ਕਰਦਾ, ਗੁਰੂ ਜੀ ਦੀ ਸੋਚ ਧੂਪ ਤੋਂ ਸੁੱਚੀ ਓਏ। ਕੱਚੀ ਸਰਹੱਦ ਵਿੱਚ ਟੁੱਕੀ ਕਰੂਗੀ ਟਿੱਚਰ ਟੁੱਕੀ ਟਿੱਕੀ, ਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ। ਵਾਹਿਗੁਰੂ ਦਾ, ਵਾਹਿਗੁਰੂ ਦਾ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ, ਖਾਲਸਾ।
ਕਵਰੇਜ ਕਰ ਰਹੇ ਸੱਚੀ ਸੁੱਚੀ ਗੁਰਬਾਣੀ ਔਰ ਦਸਤਕ ਟਾਈਮ ਟੀਵੀ ਔਰ ਉਡਾਨ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਤੋਂ
ਗੁਰਬਾਣੀ ਦਸਤਕ ਟਾਈਮ ਟੀਵੀ,
ਉਸਤਾਦ ਸਰਪ੍ਰੀਤ ਸਿੰਘ ਕਮਾਂਡੋ, ਮੇਰਾ ਵੀਰ ਗੁਰਸਾਹਿਬ ਸਿੰਘ, ਸਾਹਿਬ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੂੰ ਮੁਕਾਬਲਾ ਕਰਾਇਆ ਗਿਆ ਹੈ ਇਹ ਲੋਕ ਸਾਂਝਾ ਪੰਜਾਬ ਉਹਨਾਂ ਵੱਲੋਂ ਕਰਵਾਇਆ ਗਿਆ ਹੈ ਜੀ।
ਵਾਧੂ ਆਵਾਜ਼ ਆਈ। ਆਈ ਨਹੀਂ ਆਵਾਜ਼।
ਸਾਡਾ ਖਾਲਸਾ ਗੱਤਕਾ ਅਖਾੜਾ ਗੁਰਮਤਿ ਵਿਦਿਆਲਿਆ ਸਾਰੀ ਟੀਮ ਆਪਣੀ ਪਹੁੰਚੀ ਹੈ।
ਅੱਜ ਦਾ
ਅੱਜ ਦਾ ਬੱਚਿਆਂ ਨੇ ਆਪਣਾ ਜ਼ੋਰ ਦਿਖਾਇਆ ਏ। ਆਪਾਂ ਤੇ ਇਹੋ ਕਹਿੰਦੇ ਆ ਸਾਰੇ ਬੱਚਿਆਂ ਨੂੰ ਕਿ ਨਸ਼ਿਆਂ ਨੂੰ ਛੱਡ ਕੇ ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਨਾਮ ਬਾਣੀ ਨਾਲ ਜੁੜੋ। ਜੋ ਕਿ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਨਸ਼ਾ ਬਹੁਤ ਹੋ ਚੁੱਕਾ ਹੈ ਪੰਜਾਬ ਦੇ ਵਿੱਚ। ਸਾਰੇ ਬੱਚਿਆਂ ਨੂੰ ਇਹੋ ਬੇਨਤੀ ਆ ਕਿ ਤੁਸੀਂ ਆਪਣਾ ਨਾਮ ਬਾਣੀ ਨਾਲ ਜੁੜੋ ਜੀ, ਗੁਰੂ ਇਤਿਹਾਸ ਜਾਣੋ, ਸਾਡੇ ਸਿੱਖ ਇਤਿਹਾਸ ਦੀਆਂ ਕਿੰਨੀਆਂ ਕੁਰਬਾਨੀਆਂ ਨੇ।
ਅੱਜ ਦਾ ਜਿਹੜਾ ਮੁਕਾਬਲਾ ਹੋਇਆ, ਇਹ ਕਿਹੜਾ ਇਲਾਕੇ ਵਿੱਚ ਹੋਇਆ?
ਇਹ ਕੋਟ ਮੇਰ ਸਿੰਘ ਵਿੱਚ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇੰਚਾਰਜ ਗੱਤਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀ ਪਹੁੰਚੇ ਨੇ, ਉਹਨਾਂ ਦਾ ਇੱਥੇ ਜੀ ਆਇਆਂ ਨੂੰ ਜੀ।
ਹਾਂਜੀ ਸਰ, ਜਿਹੜਾ
ਅੱਜ ਹਰ ਸਾਲ ਮੁਕਾਬਲਾ ਕਰਾਇਆ ਗਿਆ ਸਾਂਝੇ ਲੋਕ ਸਾਂਝਾ ਪੰਜਾਬ ਔਰ ਦਵਿੰਦਰ ਸਿੰਘ ਮਰਦਾਨਾ ਜੀ ਨੇ ਜਿਹੜੇ ਸਾਰਾ ਕਰਾਉਂਦੇ ਸ਼ੋਅ ਸਾਰਾ ਤੇ
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਇਹ ਜੋ ਜੌਹਰੇ ਸ਼ਮਸ਼ੀਰ ਮੁਕਾਬਲਾ,
ਦਸਤਾਰ ਬੰਨ੍ਹਣ ਦਾ ਮੁਕਾਬਲਾ ਸੀਗਾ, ਹੁਣ ਗੱਤਕਾ ਮੁਕਾਬਲਾ ਹੋ ਰਿਹਾ ਹੈ ਔਰ ਇਹ ਟ੍ਰੇਨ ਕਰਦੇ ਨੇ ਬੱਚਿਆਂ ਨੂੰ ਔਰ ਇਨਾਮ ਦਿੰਦੇ ਨੇ ਔਰ ਜਿਹੜੀ ਸਾਡੀ ਵਿਰਾਸਤ ਉਹਨੂੰ ਸਾਂਭ ਕੇ ਰੱਖਦੇ ਨੇ। ਪਰਮਾਤਮਾ ਨੂੰ ਲੰਬੀ ਲੰਬੀ ਉਮਰ ਕਰੇ ਇਹਨਾਂ ਦੀ ਔਰ ਇਸ ਤਰ੍ਹਾਂ ਹੀ ਉੱਦਮ ਇਹਨਾਂ ਦਾ ਬਰਕਰਾਰ ਰੱਖੇ ਤਾਂ ਕਿ ਜਿਹੜੀ ਪੰਜਾਬ ਦੀ ਵਿਰਾਸਤ ਹੈ, ਜਿਹੜਾ ਸਾਂਝਾ ਪੰਜਾਬ ਹੈ ਸਾਡਾ, ਉਹ ਇਸ ਤਰ੍ਹਾਂ ਹੀ ਹੱਸਦਾ ਵਸਦਾ ਤੇ ਖੇਡਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਰਿਹਾ ਹੈ। ਇਹ ਬੜੇ ਹੀ ਹੌਸਲੇ ਵਾਲਾ ਕੰਮ ਹੈ ਕਿਉਂਕਿ ਇਹਦੇ ਵਿੱਚ ਆਪਣੇ ਕੋਲ ਜਿਹੜੇ ਵੀ ਸਿੰਘ ਸ਼ਸਤਰ ਰੱਖਦੇ ਆ, ਉਹਦੀ ਵਰਤੋਂ ਕਿੱਦਾਂ ਕਰਨੀ ਹੈ, ਉਹਦਾ ਇਸਤੇਮਾਲ ਕਿੱਦਾਂ ਕਰਨਾ ਹੈ, ਉਹ ਉਸ ਬਾਰੇ ਦੱਸਿਆ ਜਾਂਦਾ ਹੈ ਤਾਂ ਕਿ ਕਿਤੇ ਵੀ ਲੋੜ ਪੈਣ 'ਤੇ ਉਹਨੂੰ ਆਪਣਾ ਸ਼ਸਤਰ ਚਲਾਉਣਾ ਆਉਣਾ ਚਾਹੀਦਾ ਹੈ ਅਤੇ ਵਰਤਣਾ ਵੀ ਆਉਣਾ ਚਾਹੀਦਾ, ਕਿਸ ਤਰ੍ਹਾਂ ਉਹਨੂੰ ਵਰਤਣਾ ਅਤੇ ਸੰਭਾਲਣਾ।
ਦਾਸ ਦਾ ਨਾਮ?
ਜੀ, ਦਾਸ ਦਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਇਹ ਕਿਹੜੇ ਇਲਾਕੇ ਤੋਂ?
ਮੈਂ ਖੰਡਲਾ ਛੇਹਰਟੇ ਰੋਡ ਜੀ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਦੇ ਯੂਥ ਨੂੰ ਇਹੀ ਮੈਸੇਜ ਹੈ ਕਿ ਵੱਧ ਤੋਂ ਵੱਧ ਗੇਮਾਂ ਦੇ ਵਿੱਚ ਆਉਣ, ਜਿਵੇਂ ਕਿ ਸ਼ਸਤਰ ਵਿੱਦਿਆ ਹੈ। ਇਹ ਇੱਕ ਬਹੁਤ ਵਧੀਆ ਚੀਜ਼ ਆ ਜਿਹਨੂੰ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਸਿੱਖਣ ਨੂੰ। ਤੋ ਇਸ ਕਰਕੇ ਮੈਂ ਅੱਜ ਕਹਿੰਦਾ ਕਿ ਇੱਕ ਨਸ਼ਾ ਕੀ ਕਰਨਾ, ਬੰਦਾ ਇਹੀ ਸਿੱਖੀ ਜਾਵੇ, ਸਾਰੀ ਜ਼ਿੰਦਗੀ ਬਹੁਤ ਚੀਜ਼ਾਂ ਤੋਂ ਰਹਿਤ ਰਹਿੰਦਾ ਹੈ। ਸੋ ਸਭ ਤੋਂ ਵੱਡੀ ਗੱਲ ਅੱਜ ਕੱਲ੍ਹ ਯੂਥ ਦੇ ਵਿੱਚ ਨਸ਼ਿਆਂ ਦੀ ਹੈ। ਸੋ ਮੇਰੇ ਵੱਲੋਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਨਸ਼ੇ ਛੱਡ ਕੇ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ। ਮੇਰੇ ਵੱਲੋਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਆਪਣਾ ਨਾਮ ਦੱਸ ਕੇ ਤੇ ਅੱਜ ਦੇ ਪ੍ਰੋਗਰਾਮ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ ਮਰਦਾਨਾ, ਮੁੱਖ ਸੇਵਾਦਾਰ, ਸਾਂਝਾ ਪੰਜਾਬ ਸਾਂਝੇ ਲੋਕ ਐਜੂਕੇਸ਼ਨਲ ਤੇ ਵੈਲਫੇਅਰ ਸੁਸਾਇਟੀ। ਅੱਜ ਦਾ ਇਹ ਜੋ ਸਾਰਾ ਸਮਾਗਮ ਚੱਲ ਰਿਹਾ, ਜਿਸ ਵਿੱਚ ਖਾਲਸਾ ਸਿਰਜਣਾ ਦਿਵਸ ਨੂੰ ਸਮਰਪਿਤ ਪਹਿਲਾਂ ਸਭ ਤੋਂ ਸੁੰਦਰ ਲਿਖਾਈ ਜਿਹੜੇ ਉਹਦੇ ਮੁਕਾਬਲੇ ਕਰਾਏ ਗਏ, ਸੁੰਦਰ ਪੰਜਾਬੀ ਲਿਖਾਈ ਦੇ ਮੁਕਾਬਲੇ ਕਰਾਏ ਗਏ। ਉਹਦੇ ਤੋਂ ਬਾਅਦ ਸੁੰਦਰ ਦਸਤਾਰ ਸਜਾਉਣ ਮੁਕਾਬਲੇ ਕਰਾਏ ਗਏ ਤੇ ਹੁਣ ਆਪ ਜੀ ਦੇ ਸਾਹਮਣੇ ਜੌਹਰੇ ਸ਼ਮਸ਼ੀਰ ਗੱਤਕਾ ਦੇ ਜਿਹੜੇ ਮੁਕਾਬਲੇ ਜਿਹੜੇ ਉਹ ਚੱਲ ਰਹੇ ਨੇ, ਜਿਹਦੇ ਵਿੱਚ ਸਿੰਘ ਆਪੋ ਆਪਣੇ ਜ਼ੋਰ ਦਿਖਾ ਰਹੇ ਨੇ। ਸਮੁੱਚੀਆਂ ਸੰਗਤਾਂ ਜਿਹੜੀਆਂ ਇਸ ਪ੍ਰੋਗਰਾਮ ਨੂੰ ਦੇਖ ਰਹੇ ਹਾਂ, ਜਿਹੜੇ ਪਾਰਟਿਸਿਪੇਟ ਕਰ ਰਹੇ ਨੇ, ਜਿਹੜੇ ਪੇਰੈਂਟਸ ਆਏ ਨੇ, ਜਿਹੜੇ ਸਾਡੇ ਮਹਿਮਾਨ ਆਏ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜਿੱਥੇ ਮੈਂ ਧੰਨਵਾਦ ਕਰਦਾ ਸਾਡੇ ਸਾਰੇ ਹੀ, ਚਾਹੇ ਉਹ ਰਾਜਨੀਤਿਕ ਨੁਮਾਇੰਦੇ ਨੇ, ਸਾਰੇ ਵੀਰ, ਧਾਰਮਿਕ ਜਥੇਬੰਦੀਆਂ ਜਿਨ੍ਹਾਂ ਦਾ ਸਾਨੂੰ ਬੜਾ ਸਹਿਯੋਗ ਰਿਹਾ, ਨਾਲ ਹੀ ਅਕਾਲ ਗੱਤਕਾ ਸਟੋਰ ਔਰ ਖਾਲਸਾ ਗੱਤਕਾ ਅਖਾੜਾ ਜਿਨ੍ਹਾਂ ਨੇ ਸਾਨੂੰ ਵਿਸ਼ੇਸ਼ ਸਹਿਯੋਗ ਦਿੱਤਾ, ਉਹਨਾਂ ਸਾਰਿਆਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਇਸ ਪ੍ਰੋਗਰਾਮ ਦੇ ਮਾਧਿਅਮ ਤੋਂ ਮੈਂ ਇੱਕ ਸੰਗਤਾਂ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਸ਼ਸਤਰ ਦੇ ਧਾਰਨੀ ਹੋਣਾ ਚਾਹੀਦਾ ਹੈ, ਸਾਨੂੰ ਦਸਤਾਰਾਂ ਸਜਾਉਣੀਆਂ ਚਾਹੀਦੀਆਂ ਹਨ ਔਰ ਸਾਨੂੰ ਜਿੱਥੇ ਪੰਜਾਬ 'ਚ ਰਹਿੰਦੇ ਹੋਇਆਂ ਪੰਜਾਬੀ ਭਾਸ਼ਾ ਨੂੰ ਜਿਹੜਾ ਵੱਧ ਤੋਂ ਵੱਧ ਪ੍ਰਮੋਟ ਕਰਨਾ ਚਾਹੀਦਾ ਹੈ। ਸਾਨੂੰ ਘਰਾਂ 'ਚ ਪੰਜਾਬੀ ਬੋਲਣੀ ਚਾਹੀਦੀ ਹੈ ਔਰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜਾ ਪੰਜਾਬੀ ਬੋਲਣ ਲਈ ਜਿਹੜਾ ਵਾ ਉਹਨਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਹੈ, ਤਾਂ ਕਿ ਅਸੀਂ ਸਾਰੇ ਪੰਜਾਬ ਜਿਹੜੇ ਪੰਜਾਬੀ ਹਾਂ, ਪੰਜਾਬੀਅਤ ਦੇ ਰਾਖੇ ਬਣ ਸਕੀਏ ਔਰ ਨਾਲ ਹੀ ਸਾਡਾ ਜਿਹੜਾ ਸਾਡਾ ਕਲਚਰ ਆ, ਉਹ ਸਾਡਾ ਗੱਤਕਾ ਜਿਹੜਾ ਜਿਹੜਾ ਸਿੱਖ ਮਾਰਸ਼ਲ ਆਰਟ ਆ, ਉਹ ਪ੍ਰਮੋਟ ਹੋ ਸਕੇ, ਸਾਡੀ ਦਸਤਾਰ ਪ੍ਰਮੋਟ ਹੋ ਸਕੇ। ਉਹ ਸਾਰੀਆਂ ਸੰਗਤਾਂ ਜਿਹੜੀਆਂ ਸਹਿਯੋਗ ਕਰ ਰਹੀਆਂ, ਸਾਰੀਆਂ ਦਾ ਇੱਕ ਵਾਰੀ ਫਿਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।